ਬਾਈਆਂ ਦਾ ਨਾ ਇੰਨਾ ਵਿਸ਼ਵਾਸ ਬਣਿਆ ਹੋਇਆ ਹੈਗਾ, ਟਰੈਕਟਰ ਹਜੇ ਲੈ ਕੇ ਨਹੀਂ ਆਏ ਸੀ ਆਪਣੇ ਕੋਲੋਂ, ਸੈੱਟ ਤਕਰੀਬਨ 15 ਦਿਨ ਪਹਿਲਾਂ ਬੁੱਕ ਕਰਵਾ ਗਏ ਸੀ, ਕਿਉਂਕਿ ਬਾਈਆਂ ਨੇ ਪਹਿਲਾ ਸੈੱਟ 55 ਦੇ ਉੱਤੇ ਲਾ ਕੇ ਗਿਆ ਸੀਗਾ, 12 ਇੰਚੀ ਸੇਮ ਸੈੱਟ। ਤੇ ਬਾਈਆਂ ਨੇ 2-3 ਮਹੀਨੇ ਚਲਾਇਆ, ਮੰਨ ਗਏ ਸੀ ਬਾਈ, ਕਹਿੰਦੇ ਬਹੁਤ ਵਧੀਆ ਕੁਆਲਿਟੀ ਆ ਤੇ ਬਾਜ ਬੇਸ ਪੂਰੀ ਸਿਰਾ ਹੈਗੀ। ਤੇ ਅੱਜ ਬਾਈ ਟਰੈਕਟਰ ਲੈ ਕੇ ਆਏ ਨੇ ਏਜੰਸੀ ਤੋਂ ਸਿੱਧਾ, ਕਹਿੰਦੇ ਬਾਈ ਘਰੇ ਨਹੀਂ ਟਰੈਕਟਰ ਲੈ ਕੇ ਗਏ ਤੇ ਸਿੱਧਾ ਤੇਰੇ ਕੋਲੇ ਲੈ ਕੇ ਆਵਾਂਗੇ। ਤੇ ਸੈੱਟ ਬਾਈਆਂ ਨੂੰ ਆਪਾਂ ਲਾ ਕੇ ਦਿੱਤਾ ਗਾ ਤੇ ਫਾਈਬਰ ਛਤਰੀ ਸਾਰਾ ਤਾਮਝਾਮ ਆਪਾਂ ਸਾਰਾ ਲਾ ਕੇ ਦਿੱਤਾ ਤੇ ਤੁਹਾਨੂੰ ਆਪਾਂ ਦਿਖਾ ਵੀ ਦਿੰਨੇ ਆ ਨਾ। ਪੇਟੀ ਦੇ ਵਿੱਚ ਦੋ ਲੱਗੀਆਂ ਹੋਈਆਂ ਬੇਸਾਂ 12 ਇੰਚੀ ਤੇ 6 ਇੰਚੀ ਲੱਗੇ ਹੋਏ ਨੇ ਛੇ ਸਪੀਕਰ ਪੇਟੀ ਦੇ ਵਿੱਚ ਤੇ ਚਾਰ ਲੱਗੇ ਹੋਏ ਨੇ ਓਵਲ ਦੇ ਵਿੱਚ। ਆਪਾਂ ਓਵਲ ਲਾ ਕੇ ਦਿੱਤਾ ਬਾਈ ਨੂੰ ਨਾਲ, ਬਹੁਤ ਸੋਹਣਾ ਲੱਗਦਾ। ਤੇ ਮੋਨੋ 6 ਵਾਲਾ ਲੱਗਿਆ ਹੋਇਆ ਮੋਨੋ ਇਹਦੇ ਨਾਲ, ਰੀਜਨਲ ਸਾਰਾ ਕੁਛ A to Z। ਆਪਾਂ ਟੂਲ, 16 GB the pen drive, 6 ਮਹੀਨਿਆਂ ਦੀ ਵਾਰੰਟੀ ਤੇ ਬੈਕ ਸਾਈਡ ਲਾ ਕੇ ਦਿੱਤਾ ਆਪਾਂ frame, half frame. Full frame ਲਾਉਣਾ ਕਿਸੇ ਨੇ, ਫੁੱਲ ਫਰੇਮ ਲੱਗ ਜੂਗਾ। ਤੇ ਇੱਕ ਲਾ ਕੇ ਦਿੱਤੀ ਆਪਾਂ ਫਾਈਬਰ ਛਤਰੀ ਇੰਡੀਕੇਟਰ ਵਾਲੀ। ਕਰੋ ਕੁਆਲਿਟੀ ਚੈੱਕ ਹਨਾ, ਵਧੀਆ ਹੈਵੀ ਦੇ ਵਿੱਚ ਚਾਰ ਐਲਈਡੀ ਲਾਈਟਾਂ, ਫੈਨ ਤੇ ਸੀਸੇ ਤੇ ਸਾਈਡ ਤੇ ਬੱਤੀ ਤੇ ਯੂ ਤੋਂ ਲੈ ਕੇ ਆਪਾਂ ਸਾਰੀ A to Z fitting ਕਰਕੇ ਦਿੱਤੀ ਆ। ਇਹਦੇ ਵਿੱਚ ਸੈੱਟ ਤਕਰੀਬਨ 20 ਸੈੱਟ ਹੁੰਦੇ ਨੇ ਆਪਣੇ ਕੋਲੇ। 16 ਇੰਚੀ ਤੋਂ ਲੈ ਕੇ 12 ਇੰਚੀ ਦੇ ਵਿੱਚ, 16 ਇੰਚੀ ਦੇ ਵਿੱਚ ਤਿੰਨ ਸੈੱਟ ਨੇ, ਤਿੰਨ ਸਬਵੂਫਰ ਵਾਲੇ ਆ ਤੇ ਦੋ ਸਬਵੂਫਰ ਵਾਲਾ ਤੇ ਛੇ ਦੋ ਵਾਲਾ, ਤਕਰੀਬਨ ਕਾਫੀ ਸੈੱਟ ਬਣਦੇ ਨੇ। ਤੁਸੀਂ ਬੁਕਿੰਗ ਕਰਵਾ ਸਕਦੇ ਹੋ, ਆਨਲਾਈਨ ਵੀ ਬੁਕਿੰਗ ਕਰਵਾ ਸਕਦੇ ਹੋ ਜਾਂ ਸਾਡੇ ਕੋਲੇ ਆ ਕੇ ਤੁਸੀਂ ਚੈੱਕ ਕਰਕੇ ਫਿਰ ਬੁਕਿੰਗ ਕਰਵਾ ਸਕਦੇ ਹੋ। ਤੇ ਬਾਕੀ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ ਹਨਾ, ਕਿਵੇਂ ਲੱਗਿਆ ਸੈੱਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਆਪਣਾ?
ਸੁਖਬੀਰ ਸਿੰਘ ਜੀ।
ਠੀਕ ਆ ਬਾਈ ਜੀ, ਪਿੰਡ?
ਖਿਆਲੀ ਚਹਿਲ ਵਾਲੀ।
ਠੀਕ ਆ ਬਾਈ ਜੀ। ਤੇ ਕਿਵੇਂ ਲੱਗਿਆ ਸੈੱਟ?
ਪੂਰੀ ਵਧੀਆ ਕੁਆਲਿਟੀ ਹੈ ਜੀ, ਜਿਵੇਂ ਕਿਹਾ ਸੀ ਪੂਰੀ ਗੱਲਬਾਤ ਸਹੀ ਹੈ।
ਠੀਕ ਹੈ, ਜਿਵੇਂ ਆਪਾਂ ਮੰਨ ਕੇ ਵੀਡੀਓ ਦੇ ਵਿੱਚ ਕਹਿਤਾ ਵੀ ਇਸ ਹਿਸਾਬ ਦੀ ਕੁਆਲਿਟੀ ਜਿਵੇਂ ਦਿਖਾਉਣੇ ਆ, ਉਹੀ ਹੈ?
ਹਾਂਜੀ, ਜਮਾ ਓਕੇ।
ਠੀਕ ਹੈ ਬਾਈ। ਤੇ ਪਹਿਲਾ ਟਰੈਕਟਰ ਦੇ ਉੱਤੇ ਲਵਾਇਆ ਸੀ ਤੁਸੀਂ 855 ਤੇ, ਤੇ ਕਿੰਨਾ ਕੁ ਟਾਈਮ ਚਲਾਇਆ ਫਿਰ ਉਹ?
ਉਹ ਆਪਾਂ ਚਲਾਇਆ ਜੀ 3 ਕੁ ਮਹੀਨੇ ਹੁਣ।
ਠੀਕ ਹੈ। ਤੇ ਕੀ ਪ੍ਰੋਬਲਮ, ਡੈਕ ਦੇ ਵਿੱਚ ਕੋਈ ਪ੍ਰੋਬਲਮ ਸੀ ਕਿ ਟਰੈਕਟਰ 'ਚ?
ਹਾਂਜੀ, ਟਰੈਕਟਰ 'ਚ ਪ੍ਰੋਬਲਮ।
ਟਰੈਕਟਰ 'ਚ ਪ੍ਰੋਬਲਮ ਸੀ, ਤਾਂ ਕਰਕੇ ਉਹ ਸਾਰਾ ਕੁਝ ਵੇਚਤਾ?
ਹਾਂਜੀ।
ਵਿੱਚ ਹੀ ਡੈਕ। ਡੈਕ ਦੇ ਪੈਸੇ ਦੇ ਕੇ ਤੇ ਸੀ ਉਹਨਾਂ ਨੇ?
ਹਾਂਜੀ, ਅੱਡ।
ਅੱਡ ਦੇ ਦੇ ਸੀ ਡੈਕ ਦੇ ਪੈਸੇ। ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਹੋ ਗਏ ਸੀ ਬੁਕਿੰਗ ਕਰਵਾਈ ਨੂੰ?
ਲਗਭਗ ਜੀ 15 ਕੁ ਦਿਨ ਹੋ ਗਏ।
15 ਦਿਨ ਹੋ ਗਏ। ਜਿੱਦੇ ਬੁਕਿੰਗ ਕਰਵਾ ਕੇ ਗਏ ਸੀ, ਉਹਦੇ ਟਰੈਕਟਰ ਲਿਆਂਦਾ ਸੀ?
ਨਾ ਜੀ।
ਲਿਆਂਦਾ ਨਹੀਂ ਸੀ ਅਜੇ। ਠੀਕ ਹੈ। ਤੇ ਜੇ ਤੁਸੀਂ ਇਹ ਸੈੱਟ ਚਾਹੀਦਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਦੋਸਤੋ।